ਮਹੀਆਂ ਵਾਲੇ ਮੇਲੇ ਤੇ ਆ ਗਏ ਆ, ਮਹੀਆਂ ਵਾਲੇ ਪਿੰਡ ਤੇ। ਇਹਨਾਂ ਨੇ ਦਸਤਾਰ ਮੁਕਾਬਲੇ ਦੇ ਵਿੱਚ ਲੈਣਾ ਹਿੱਸਾ ਸਾਰੇ ਮੁੰਡਿਆਂ ਨੇ। ਆਪਾਂ ਖੜ੍ਹੇ ਆਂ ਧੰਨ ਧੰਨ ਭਗਤ ਬਾਬਾ ਦੂਣੀ ਚੰਦ ਜੀ ਦੀ ਜਗ੍ਹਾ ਤੇ, ਪਿੰਡ ਮਹੀਆਂ ਵਾਲੇ ਕਲਾਂ। ਇੱਥੇ ਬਾਬਾ ਜੀ ਦੀ ਬਰਸੀ ਜਿਹੜੀ 65ਵੀਂ ਬਰਸੀ ਜਿਹੜੀ ਚੱਲ ਰਹੀ ਆ ਤੇ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ 86 ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ। ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ ਤੇ ਜਿਹਦੇ ਵਿੱਚ ਪਹਿਲਾ ਇਨਾਮ LCD, ਦੂਜਾ ਇਨਾਮ ਸਾਈਕਲ ਤੇ ਤੀਜਾ ਇਨਾਮ ਜੂਸਰ। ਹਾਂ, ਤੇ ਇੱਧਰਲੇ ਪਾਸੇ ਆ ਬੈਠੇ ਬੱਚੇ ਤੇ ਇਹਨਾਂ ਨੇ ਅੱਜ ਜਿਹੜਾ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲੈਣਾ ਵਾ ਤੇ ਜੱਜ ਸਾਹਿਬਾਨ ਜਿਹੜੇ ਪਹੁੰਚਣ ਵਾਲੇ ਆ ਤੇ ਉਹਨਾਂ ਨਾਲ ਵੀ ਆਪਾਂ ਥੋੜ੍ਹੀ ਮੁਲਾਕਾਤ ਕਰਾਵਾਂਗੇ। ਤੇ ਤਕਰੀਬਨ ਦੇਖਣ ਦੇ ਵਿੱਚ ਲੱਗਦਾ ਬਈ 70-80 ਜਣੇ ਜਿਹੜੇ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਹੇ ਆ। ਕੰਮ ਨਾ ਦਸਤਾਰਾਂ ਵਾਲਾ ਥੋੜ੍ਹਾ ਲੇਟ ਹੀ ਆ, ਵੈਸੇ ਤਾਂ 1 ਵਜੇ ਦਾ ਟਾਈਮ ਸੀ ਤੇ ਪਰ 2 ਵੱਜ ਗਏ ਆ ਤੇ ਹਜੇ ਸ਼ੁਰੂ ਹੋਇਆ ਨਹੀਂ, ਕਿਉਂਕਿ ਜਿਨ੍ਹਾਂ ਨੇ ਜੱਜ ਕਰਨੀ ਹੈ ਪੱਗ, ਉਹ ਵੀ ਨਹੀਂ ਹਜੇ ਪਹੁੰਚੇ। ਆ ਸਾਡੇ ਪਿੰਡ ਦੀਆਂ ਮਹਾਨ ਸ਼ਖਸੀਅਤਾਂ। ਇਹ ਮੁੰਡਾ ਪਹਿਲੇ ਨੰਬਰ ਤੇ ਆਇਆ ਸੀ। ਉਹ ਤੇਰੇ ਨਾਲ ਦਾ ਦੂਜਾ ਨਹੀਂ ਆਇਆ ਏ ਕਦੋਂ? ਆ ਵੀ ਮਹਾਨ ਸ਼ਖਸੀਅਤ। ਇਹ ਮੁੰਡਾ ਵੀ ਆਪਣੇ ਪਿੰਡ ਦਾ ਹੀ ਹੈ ਨਾ। ਇਹ ਮੁੰਡਾ ਕਹਿੰਦੇ ਜੈਕਾਰਾ ਲਾਊਗਾ ਅੱਜ ਜਿੱਤ ਕੇ। ਇਹਨੇ ਪਿਛਲੀ ਵਾਰ ਕਿੰਨਵੇਂ ਨੰਬਰ ਤੇ ਆਇਆ ਸੀਗਾ? ਤੀਜੇ ਤੇ। ਕਿੰਨੇ ਪੈਸੇ ਮਿਲੇ ਸੀ?
1100।
ਹੈਂ, ਕੀ ਕੀਤਾ ਏ? ਦੱਸ ਦੇ। ਦੱਸਦਾ ਨਹੀਂ ਅਗਲਾ। ਇਹ ਮੁੰਡਾ ਫਾਜ਼ਿਲਕਾ ਦੀ ਧਰਤੀ ਤੇ ਗਿਆ ਸੀ ਪੱਗ ਦਸਤਾਰ ਦੇ ਮੁਕਾਬਲੇ ਵਿੱਚ, 16 ਪ੍ਰੋ ਮੈਕਸ ਜਿੱਤ ਕੇ ਲਿਆਂਦਾ ਇਹਨੇ। ਆਹ ਮੁੰਡਾ ਵੀ ਕਹਿੰਦੇ ਅੱਜ ਤੋਤੇ ਰੰਗੀ ਪੱਗ ਬੰਨ੍ਹੀ, ਤੋਤੇ ਰੰਗੀ ਇਹ ਕਿ ਹਰੀ ਆ? ਕਿਸਾਨ ਯੂਨੀਅਨ ਵਾਲੀ ਆ ਤੇ ਬੰਦਾ ਵੀ ਖਤਰਨਾਕ ਹੀ ਲੱਗਦਾ ਵੈਸੇ ਵੀ। ਇੱਕ ਆਹ ਬੈਠਾ ਯਾਰ, ਤੂੰ ਵੀ ਹਿੱਸਾ ਲੈਣਾ ਯਾਰ ਬਾਈ ਯਾਰ, ਹੈਂ? ਕਿਹੜੀ ਬੰਨ੍ਹਣੀ ਤੂੰ, ਮੋਰਨੀ? ਵੱਟਾਂ ਵਾਲੀ? ਜਿਹੜੀ ਡਿੱਕੇ ਆ ਗਈ, ਕਹਿੰਦਾ ਉਹੀ ਚਾੜ੍ਹ ਦੇਣੀ ਆ। ਠੀਕ ਆ, ਸਹੀ ਹੈ, ਸਹੀ ਹੈ, ਖਿੱਚ ਕੇ ਰੱਖੋ ਕੰਮ। ਸਾਡੀ ਸਰਗੁਣ ਵੀ ਕਹਿੰਦੇ ਕੁਲਫੀ ਤੇ ਕੁਲਫੀ ਚਾੜ੍ਹੀ ਆਉਂਦੀ ਹੈ, ਜਿਹਨੇ ਕੋਨ ਖਾਧਾ ਕੋਨ। ਇਹਨੂੰ ਕੋਈ ਦਸਤਾਰ ਮੁਕਾਬਲੇ ਨਾਲ ਨਹੀਂ, ਇਹਨੂੰ ਸਿਰਫ ਕੁਲਫੀਆਂ ਨਾਲ ਆ, ਕੋਨ ਨਾਲ ਆ। ਮੂੰਹ ਵਿਖਾਈਏ, ਮੁੱਛਾਂ ਵਿਖਾਈ, ਮੁੱਛਾਂ। ਹੈ ਕਮਲੀ ਜੀ।
ਲਓ ਜੀ।
ਦਰਸ਼ਕ ਵੀਰ ਵੀ ਬਹੁਤ ਪਹੁੰਚੇ ਆ ਤੇ ਮਾਂ ਪਿਓ ਵੀ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੇ ਬਹੁਤ ਦੂਰੋਂ ਤੇ ਦੁਰਾਡੇ ਤੋਂ। ਤੇ ਇੱਧਰ ਸਾਡੇ ਪਿੰਡ ਦੇ ਹੋਣਹਾਰ ਜਗਦੀਪ ਸਿੰਘ ਖਾਲਸਾ ਜੀ, ਇਹਨਾਂ ਦੇ 12 ਬੱਚੇ ਨੇ ਤੇ ਇਹ ਆਪਦੇ 12 ਬੱਚਿਆਂ ਨੂੰ ਲੈ ਕੇ ਪਹੁੰਚੇ ਆ। ਤੇ ਬਾਬਾ ਜੀ, ਕਿਵੇਂ ਲੱਗਦਾ ਤੁਹਾਨੂੰ ਵੀ ਤੁਹਾਡੇ ਬੱਚੇ ਕਾਮਯਾਬ ਹੋਣਗੇ ਇੱਕ ਅੱਧਾ?
ਹਾਂਜੀ, ਹੋਣਗੇ ਜੀ।
ਕਿੰਨੇ?
ਸਾਡੇ ਸਾਰੇ ਹੀ ਵਧੀਆ ਜੀ।
ਲਓ ਬਈ, ਜੱਜ ਸਾਹਿਬਾਨ ਜਿਹੜੇ ਪਹੁੰਚ ਗਏ ਆ। ਉਹ ਜਿਹੜਾ ਮੁੰਡਾ ਪਰਲੇ ਪਾਸੇ ਇੱਕ ਬਾਂਹ ਨਾਲ ਪੱਗ ਬੰਨ੍ਹਦਾ ਵਾ, ਉਹ ਵੀ ਮੁੰਡਾ ਪਹੁੰਚ ਗਿਆ ਵਾ। ਤੇ ਤਿੰਨੋਂ ਜੱਜ ਸਾਹਿਬਾਨ ਜਿਹੜੇ ਪਹੁੰਚ ਗਏ ਆਪਣੇ, ਤੇ ਇਹਨਾਂ ਨੇ ਜੱਜ ਕਰਨੀ ਆ ਪੱਗ। ਬਰਾੜ ਪਗੜੀ ਸੈਂਟਰ ਦੇ ਮੁੱਖ ਅਧਿਕਾਰੀ ਜਗਦੀਪ ਸਿੰਘ ਬਰਾੜ Turban king ਤੇ ਸਾਡੇ ਇਲਾਕੇ ਦਾ ਮਾਣ, ਜੀਰੇ ਏਰੀਏ ਦਾ।
ਮੁਕਾਬਲੇ ਚੱਲ ਪਏ ਬਈ, ਸ਼ੁਰੂ ਹੋ ਗਿਆ ਤੇ 11 ਮਿੰਟਾਂ ਦਾ ਜਿਹੜਾ ਸਮਾਂ ਦਿੱਤਾ ਗਿਆ ਵਾ ਤੇ 11 ਮਿੰਟ ਬਾਅਦ ਜਿਹੜਾ ਜਿੱਥੇ ਵੀ ਪੱਗ ਜਿੰਨੀ ਬੰਨ੍ਹੀ ਗਈ ਆ ਤੇ ਉੱਥੇ ਉਹਨਾਂ ਨੂੰ ਰੋਕ ਦਿੱਤਾ ਜਾਊਗਾ। ਤੇ ਪੱਗਾਂ ਦੇ ਮੁਕਾਬਲੇ ਜਿਹੜੇ ਸ਼ੁਰੂ ਹੋ ਚੁੱਕੇ ਆ ਹਨਾ, ਜਿਹੜੀਆਂ ਦਸਤਾਰਾਂ ਬੰਨ੍ਹਣੀਆਂ ਸਾਰਿਆਂ ਨੇ ਸ਼ੁਰੂ ਕਰਤੀਆਂ। ਤੇ ਇੱਧਰ ਆਪਾਂ ਹੁਣ ਗੱਲ ਸੁਣਦੇ ਆ ਜੱਜ ਸਾਹਿਬਾਨ ਕੀ ਬੋਲਦੇ ਆ।
ਦੇਖ ਵੀ ਰਹੇ ਆ ਵੀ ਕਿੱਦਾਂ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਜਿਹੜੇ ਬੱਚੇ ਆ ਉਹ ਦਿਖਾ ਰਹੇ ਆ। ਤੇ ਦੂਸਰਾ ਜਿਹੜਾ ਮੈਸੇਜ ਦੀ ਗੱਲ ਕਰ ਰਹੇ ਸੀ ਵੀਰ ਜੀ, ਦਸਤਾਰ ਇੱਕ ਆਪਣੇ ਆਪ ਦੇ ਵਿੱਚ ਹੀ ਮੈਸੇਜ ਹੈ ਕਿ ਅਸੀਂ ਕਿੱਦਾਂ ਗੁਰੂ ਨਾਲ ਜੁੜਨਾ ਹੈ, ਕਿਉਂਕਿ ਇਹ ਪਹਿਲੀ ਪੌੜੀ ਹੈ ਕਿ ਆਪਾਂ ਨੇ ਪਹਿਲਾਂ ਕੇਸ ਰੱਖਣੇ ਆ, ਮੁੜ ਕੇ ਆਪਣੇ ਸਿਰ ਤੇ ਦਸਤਾਰ ਆ ਜਾਣੀ ਹੈ। ਦਸਤਾਰ ਦੇ ਨਾਲ ਗੁਰੂ ਸਾਹਿਬ ਦੀ ਬਖਸ਼ੀ ਸ਼ਾਨ ਜਿਹੜੀ ਹੈ ਉਹ ਆਪਣੇ ਆਪ ਹੀ ਚਿਹਰੇ ਤੇ ਬਣ ਜਾਂਦੀ ਹੈ। ਤੇ ਮੈਂ ਬੇਨਤੀ ਹੈ ਜਿਹੜੀ ਵੀਰਾਂ ਤੇ ਜਾਣ ਤਾਂ ਜੋ ਅਸੀਂ ਇਹਨਾਂ ਦੇ ਵਿੱਚ ਪਹੁੰਚ ਕੇ ਹੋਰ ਸੇਵਾ ਲੈ ਸਕੀਏ। ਤੇ ਦੂਸਰੀ ਗੱਲ
ਅੰਮ੍ਰਿਤਸਰ ਸ਼ਾਹੀ।
ਅੰਮ੍ਰਿਤਸਰ ਸ਼ਾਹੀ। ਸਿਰ ਕਵਰ ਕਰਨ ਵਾਲੇ ਰਹਿ ਗਏ ਤੇ 1 ਮਿੰਟ ਹੋਰ ਜਿਹੜਾ ਸਮਾਂ ਦੇਤਾ ਹਨਾ ਬੱਚਿਆਂ ਨੂੰ। ਤੇ ਹਾਂ, ਉਹ ਬਈ ਪੱਗ ਰੋਕ ਦੋ ਇੱਥੇ ਹੀ।
ਜਿਹੜਾ ਦਸਤਾਰ ਨਾਲ ਛੇੜਛਾੜ ਕਰਦਾ ਉਹ ਡਿਸਕੁਆਲੀਫਾਈਡ ਹੋ ਜਾਊਗਾ। ਓਕੇ ਜੀ।
ਲਵੇ ਰੋਕਤਾ ਹੁਣ।
ਕਿਉਂਕਿ ਤੁਸੀਂ ਜੋ ਸਜਾਇਆ ਉਹਦੀ ਜੱਜਮੈਂਟ ਹੋਣੀ ਆ।
ਤੇ ਹੁਣ ਬਾਈ ਜੱਜ ਸਾਹਿਬਾਨ ਜਿਹੜੇ ਜਿਨ੍ਹਾਂ ਦੇ ਦਸਤਾਰਾਂ ਕੰਪਲੀਟ ਬੰਨ੍ਹੀਆਂ ਗਈਆਂ ਤੇ ਸੋਹਣੀਆਂ ਬੰਨ੍ਹੀਆਂ ਗਈਆਂ, ਉਹਨਾਂ ਨੂੰ ਹੁਣ ਇੱਕ ਪਾਸੇ ਖੜ੍ਹਾ ਕਰਕੇ ਤੇ ਫਿਰ ਉਹਨਾਂ ਦੇ ਵਿੱਚੋਂ ਜਿਹੜਾ ਚੁਣਨਗੇ ਬੱਚੇ ਜਿਹੜੇ ਫਿਰ ਫਸਟ, ਸੈਕਿੰਡ, ਥਰਡ ਜਿਹੜੇ ਆਉਣਗੇ ਪਹਿਲੇ, ਦੂਜੇ, ਤੀਜੇ ਨੰਬਰ ਤੇ। ਹਾਂ ਬਾਈ, ਜਿੰਨੇ ਆਹ ਖੜ੍ਹੇ ਆ ਬੱਚੇ ਤੇ ਇਹਨਾਂ ਦੇ ਵਿੱਚੋਂ ਹੁਣ ਤਿੰਨ ਬੱਚੇ ਜਿਹੜੇ ਸਿਲੈਕਟ ਕਰਨੇ ਆ।
ਸੇਵਾਦਾਰ ਲਗਾਤਾਰ ਬਾਬਾ ਜੀ ਦੀ ਬਰਸੀ ਦੇ ਵਿੱਚ ਅਣਥੱਕ ਜਿਹੜੀ ਸੇਵਾ ਕਰਦੇ। ਅੰਗਰੇਜ਼ ਬਰਾੜ ਜੀ
ਅਪ ਕਰਿਓ ਥੋੜ੍ਹਾ ਜਿਹਾ, ਫੇਸ ਅਪ ਕਰਿਓ।
ਫੇਸ ਉੱਪਰ ਦੇਖਿਓ ਵੀਰੇ, ਉੱਪਰ, ਉੱਪਰ।
ਉਹ ਪਿੱਛੇ ਜਾ ਕੇ ਖੜ੍ਹਾ ਹੋ ਜਿਓ ਜੀ। ਦਿਲਜੀਤ ਸਿੰਘ, ਅਰਮਾਨਪ੍ਰੀਤ ਸਿੰਘ, ਏਕਮਵੀਰ ਸਿੰਘ, ਹਰਚੰਦ ਸਿੰਘ,
ਉਹਦੇ ਪਿੱਛੇ ਲਿਓ।
ਗੁਰਸ਼ਰਨਪ੍ਰੀਤ ਸਿੰਘ।
ਇੱਧਰ ਆਇਓ ਵੀਰੇ।
ਤੇ ਹਰਮਨਪ੍ਰੀਤ ਸਿੰਘ।
ਉਸ ਤੋਂ ਬਾਅਦ ਜਗਤਦੀਪ ਸਿੰਘ, ਕਰਨਵੀਰ, ਅਨਮੋਲਦੀਪ, ਗੁਰਵਾਰਿਸ ਤੇ ਸੁਖਮਨਦੀਪ ਜਿਹੜੇ ਆ, ਇਹ ਬੱਚੇ ਇੱਥੇ ਪਿੱਛੇ ਖੜੇ ਹੋ ਜਾਓ। ਠੀਕ ਹੈ ਜੀ। ਬਾਕੀ ਵੀਰੇ ਤੁਸੀਂ ਬੇਨਤੀ ਹੈ ਕਿ ਆਪਾਂ ਸਾਰਿਆਂ ਦੀ ਫੋਟੋ ਕਰਦੇ ਹਾਂ, ਤੁਸੀਂ ਅੱਗੇ। ਆਪਦੇ ਖੇਤਰ ਵਾਸਤੇ ਨਹੀਂ, ਆਪਾਂ ਅੱਗੇ ਜੁੜਨਾ ਵੀ ਹੈ, ਗੁਰਬਾਣੀ ਨਾਲ ਵੀ ਜੁੜਨਾ। ਤੇ ਆਪਾਂ ਨੂੰ ਕਿੰਨਾ ਕੁ ਆਪਾਂ ਗੁਰਬਾਣੀ ਬਾਰੇ ਜਾਣਦੇ ਹਾਂ, ਕਿੰਨਾ ਕੁ ਆਪਾਂ ਦਸਤਾਰ ਬਾਰੇ ਜਾਣਦੇ ਹਾਂ, ਉਹ ਵੀ ਆਪਾਂ ਇੱਕ ਦੂਜੇ ਨਾਲ ਫਿਰ ਅਸੀਂ ਤੁਹਾਡੀ ਜੱਜਮੈਂਟ ਫਾਈਨਲ ਜਿਹੜੀ ਆ ਉਹ।